ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ।
ਹੋਰ ਠੀਕ ਹੋ ਲੱਖੀ?
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਲੱਖੀ, ਪਿੰਡ ਨੈਣ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ ਜੀ।
ਨੇੜੇ ਪਿੰਡ ਆਪਾਂ
ਨੇੜੇ ਦੇ ਪਿੰਡ ਹੈਗਾ ਸੰਨਾ ਗੁਲਾਬ ਸਿੰਘ ਜੀ, ਵੱਡੇ ਸੰਧੂ ਸੈਣਾ ਜੀ, ਦੋ ਤੋਂ ਢਾਈ ਢਾਈ ਕਿਲੋਮੀਟਰ ਵਿੱਥੀ ਤੇ ਪਿੰਡ ਆ ਇਹ।
ਭਦੌੜ ਵੀ ਨੇੜੇ।
ਹਾਂ, ਭਦੌੜ ਸ਼ਹਿਰ ਵੀ ਦੋ ਢਾਈ ਕਿਲੋਮੀਟਰ ਵਿੱਥੀ ਤੇ ਹੈ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਠੀਕ ਆ ਬਾਈ, ਕਿਹੜੀ ਬਰੀਡ ਆ ਲੱਖੀ ਇਹ?
ਇਹ ਐਰ ਸੈਰ ਆ ਵੀਰੇ।
ਠੀਕ ਆ ਬਾਈ, ਕਿਹੜਾ ਸੂਆ ਸੂਈ ਵੀ ਆ?
ਹਾਂ, ਇਹ ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਲਈ ਇਹ ਪੰਜਾਹ ਦਿਨਾਂ ਦੀ ਕਿੱਟ ਤੇ ਚੱਕ ਪਾਸ ਹੋਈ ਵੀ ਆ।
ਹੂੰ, ਕਿੱਟ ਤੇ ਚੈੱਕ ਕਰਵਾਈ ਵੀ ਆ।
ਹਾਂ, ਜਿਹਨੇ ਆਪਦੇ ਵੀਰ ਨੇ ਲੈਣੇ ਆਪਦੀ ਕਰਵਾ ਕੇ ਲਿਜਾ ਸਕਦਾ ਹਨਾ।
ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂ, ਤੇ ਦਸ ਕਿਲੋ ਦੁੱਧ ਦਾ ਨੌ ਮੰਨ ਕੇ ਅਗਲਾ ਲੈ ਜੇ।
ਹੂੰ, ਓਕੇ ਬਾਈ, ਫੈਂਟ ਬਹੁਤ ਆਉਂਦੀ ਉਹ, ਗਰਮੀ ਗੁਰਮੀ ਨਹੀਂ ਮੰਨਦੀ ਹਨਾ, ਮੱਝ ਨਾਲ ਦਾ ਦੁੱਧ ਦੇ ਦੇਣਾ,
ਹਾਂ, ਫੈਟ ਵੀਰੇ ਫੁੱਲ। ਹਾਂ, ਨਾ ਗਰਮੀ ਮੰਨੇ ਨਾ ਠੰਡ ਮੰਨੇ ਬਾਈ, ਮੱਝ ਨਾਲ ਦਾ ਦੁੱਧ ਆ। ਪਹਿਲੀ ਗੱਲ ਤਾਂ ਇਹ ਜਾਤ ਮਿਲਦੀ ਨਹੀਂ ਪਹਿਲੀ ਗੱਲ।
ਮਿਲਦੀ ਹੋਈ ਨਹੀਂ, ਬਹੁਤ ਘੱਟ ਮਿਲਦੀ ਆ।
ਹਾਂ, ਚੰਗਾ।
ਸਹੀ ਗੱਲ ਆ ਬਾਈ।
ਹਾਂ,
ਥਾਣ ਦੇਖ, ਬੜਾ ਕਮਾਲ ਦਾ ਲੱਗਿਆ ਹਨਾ।
ਗੁੱਲੇ ਵਾਲਾ ਥਾਣਾ ਬਾਈ।
ਹਾਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਾਣ, ਇੱਕ ਨੰਬਰ ਥਾਣ ਲੱਗਿਆ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਕੱਦ ਚੰਗਾ, ਪ੍ਰਿੰਟ ਇੱਕ ਨੰਬਰ, ਐਰ ਸ਼ਹਿਰ ਬਰੀਡ, ਮੰਗ ਫੁੱਲ, ਮਿਲਦੀ ਘੱਟ ਆ, ਬਾਕੀ ਬਰੀਕੀ ਚ ਬਾਹਲੀ ਆ ਹਨਾ, ਜਮਾਂ ਪਤਲੀ ਚਮੜੀ ਦੀ ਆ ਕਿ ਨਹੀਂ?
ਹਾਂ, ਬਰੀਕੀ ਚ। ਹਾਂ ਬਾਈ, ਪਤਲੀ ਚਮੜੀ ਦੀ ਆ ਬਾਈ।
ਹੂੰ, ਦੁੱਧ ਵਾਲਾ ਪੀਸ ਆ ਬਾਈ।
ਹਾਂਜੀ ਵੀਰੇ, ਉੱਪਰ ਆ ਜਾ ਕਰੀ ਜਾਂਦੀ ਡਾਕਟਰ, ਆਪਣੇ ਕੋਲ ਤਾਂ ਅੱਜ ਹੀ ਆਈ ਆ।
ਹੂੰ, ਓਕੇ ਬਾਈ।
ਹਾਂ,
ਹੂੰ, ਕੀ ਮੁੱਲ ਆ ਭਰਾ ਜਾਇਜ਼?
ਬਸ ਮੁੱਲ ਵੀਰੇ ਸੈਂਤੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜੂ।
ਠੀਕ ਆ ਬਾਈ, ਸੈਂਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਹਾਂ,
ਜਮਾਂ ਜਾਇਜ਼ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਨਾ ਨਾ ਬਾਹਲਾ ਮੁੱਲ ਕੀ ਕਰਨਾ ਬਾਈ, ਗੱਡੀ ਚੜ੍ਹਨ ਵਾਲਾ ਮੁੱਲ ਹੀ ਕਰਨਾ।
ਤੇ ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਕਿ ਨਹੀਂ ਬਾਈ?
ਧਾਰਾ ਮਾਰੇ ਠੰਡੀ ਸੀਲਾ ਡਾਕਟਰ, ਜਿਵੇਂ ਮਰਜ਼ੀ ਕੋਈ ਚੋਈ ਚੱਲੇ। ਹਾਂਜੀ ਹਾਂਜੀ ਵੀਰੇ,
ਕਿਆ ਬਾਤ ਆ ਬਾਈ, ਲੈ ਮੌਜ ਨਾਲ ਨਿਆਣਾ ਪਾ ਕੇ ਜਿਵੇਂ ਮਰਜ਼ੀ ਬਹਿ ਜਾ ਲੈ।
ਆ ਜਾ ਡਾਕਟਰ।
ਹੂੰ, ਲੈ ਚਵਾਈ ਚੈੱਕ ਕਰਿਓ, ਚਵਾਈ ਬੜੀ ਬੜੀ ਚੰਗੀ ਹੈ ਹਨਾ ਲੱਖੀ।
ਬਾਈ, ਬਿਲਕੁਲ ਓਕੇ ਦੀ ਰਿਪੋਰਟ ਆ, ਠੰਡੀ ਸੀਲਾ
ਹੂੰ, ਨੇੜ ਤੋਂ ਚੈੱਕ ਕਰਵਾ ਨੇ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬੜੀ ਚੰਗੀ ਚਵਾਈ ਆ ਹਨਾ।
ਨਾ, ਬੜੀ ਚੰਗੀ ਚਵਾਈ ਆ ਡਾਕਟਰ।
ਮੁੱਠੀ ਵਾਲਾ ਥਣ, ਲੇਵਾ ਲੂਵਾ ਚੰਗਾ ਗਾ, ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ।
ਹਾਂਜੀ, ਮੁੱਲ ਜਾਇਜ਼ ਆ ਵੀਰੇ,
ਚਾਰੂ ਵੀ ਫੁੱਲ ਆ ਹਨਾ।
ਪੂਰੀ ਫੁੱਲ ਚਾਰੂ ਆ, ਠੰਡੀ ਸੀਲ ਆ ਡਾਕਟਰ, ਜਿਵੇਂ ਮਰਜ਼ੀ ਕੋਈ ਹੈ ਨਹੀਂ ਹੈਗੇ ਵੀ ਹਿੱਲ ਚੱਲ ਵਾਲਾ ਕੰਮ ਨਹੀਂ ਹੈਗਾ, ਜਿਵੇਂ ਮਰਜ਼ੀ ਕੋਈ ਆਹ ਕਰੀ ਜਾਵੇ, ਨਾ ਹਿੱਲ ਚੱਲ ਵਾਲਾ ਪਸ਼ੂ ਆਪਾਂ ਲਈਏ।
ਹੂੰ, ਸਹੀ ਗੱਲ ਆ। ਹੂੰ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।